ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਜਿਹੜਾ ਦਸ ਕੁ ਵੱਜ ਗਏ ਨੇ, ਆਪਾਂ ਨੇ ਕੰਮ ਕਰ ਲਏ ਨੇ, ਹੁਣ ਆਪਾਂ ਜਾਂਦੇ ਹਾਂ ਜੀ ਵਿਆਹ ਵਾਲਿਆਂ ਦੇ। ਤੇ ਫੋਨ ਆਈ ਜਾਂਦੇ ਨੇ ਵੀਰਪਾਲ ਦਾ, ਸਰਬੀ ਦਾ, ਕਹਿੰਦੇ ਭੂਆ ਤੁਹਾਡੀ ਗਾਲਾਂ ਦੇਈ ਜਾਂਦੀ ਹੈ। ਦੇਖ ਲਾਂਗੇ ਜੀ, ਗਾਲਾਂ ਦੂ ਤੁਹਾਨੂੰ ਲੈ ਵੀ ਦਿਖਾਵਾਂਗੇ। ਅਸੀਂ ਜਾਂਦੇ ਹਾਂ ਜੀ ਵਿਆਹ ਵਾਲਿਆਂ ਦੇ, ਕਿਉਂਕਿ ਲੇਟ ਹੋ ਗਏ। ਸਾਨੂੰ ਐ ਦੀ ਵੀ ਚੱਲ ਹਨਾ ਕੋਈ ਐਡਾ ਖਾਸ ਪ੍ਰੋਗਰਾਮ ਹੈ ਨਹੀਂਗਾ ਵੀ ਪੈਲਸ ਪੈਲਸ ਦਾ ਰੱਖਿਆ ਭੂਆ ਕਹਿੰਦੇ, ਚੱਲ ਵੀ ਹੌਲੀ ਹੌਲੀ ਵਗ ਜਾਂਗੇ। ਸਾਨੂੰ ਗਾਲਾਂ ਪਈਆਂ, ਹੁਣ ਅਸੀਂ ਜਾਂਦੇ ਆਂਗੇ।
ਛੋਟਾ ਮੇਰਾ ਮੋਬਾਈਲ ਕਿੱਥੇ ਰੱਖ?
ਜਿਹੜਾ ਵੀ ਫੋਨ ਕਰਦਾ ਗਾਲਾਂ ਪੈਂਦੀਆਂ ਨੇ, ਗਾਲਾਂ ਪੈਂਦੀਆਂ ਨੇ, ਇਸ ਤਰ੍ਹਾਂ ਹੋਈ ਜਾਂਦਾ।
ਭੂਆ ਦਾ ਫੋਨ ਆ। ਕਿੱਥੇ ਪਿਆ? ਉਹ ਉਹਦੇ ਕੈਂਪਰ ਕੋਲ।
ਤੇ ਫੋਨ ਆਪ ਦੂਜਾ ਵੀ ਲੈ ਕੇ ਚੱਲੀਏ।
ਦੂਸਰਾ ਕੀ ਕਰਨਾ?
ਅੱਜ ਹੈਗੇ ਜੀ ਮੇਰੀ ਮੈਰਿਜ ਐਨਵਰਸਰੀ, ਸਾਡੀ ਅੱਜ ਮੈਰਿਜ ਐਨਵਰਸਰੀ ਵੀ ਹੈ। ਹਾਂ, ਕਿਵੇਂ?
ਕਿਸੇ ਦਾ ਆ ਜਾਂਦਾ, ਮੈਂ ਕਿਹਾ ਲੈ ਜਾਓ ਨਾਲ।
ਹਾਂ, ਚੱਕਾਂਗੇ ਫੋਨ। ਰਸੋਈ ਤਾਂ ਆ ਇੱਧਰ ਹੀ ਲਾ ਲਾਂਗੇ ਲੋਕ, ਕੱਖ ਪਾਉਣ ਵੀ ਆਊ ਤੇਰਾ ਡੈਡੀ ਨੇ, ਮੈਂ ਸੋਣਾ ਵੀ ਮੈਂ ਕੱਖ ਪਾ ਦੂ। ਉਹ ਤਾਂ ਸਵੇਰ ਦੀ ਉੱਥੇ ਨੇਗੇ। ਆਪਾਂ ਨੇ ਕੰਮ ਧੰਦੇ ਸਾਰੇ ਨਿਬੇੜ ਲਏ ਨੇ। ਪੇਟੀ ਆਏ ਨੂੰ ਵੀ ਆਏ ਨੰਗਿਓ। ਪੌਣੇ ਗਿਆਰਾਂ ਉਹ ਕਰ ਲਈ ਤੂੰ ਆ ਜਿੰਦੇ ਲਾਏ ਫਿਰ ਕਲ ਚੱਲਦੇ ਹੈ
ਲੈ ਜਾਓ। ਆ ਜਾਓ।
ਕਿ ਖੜੀਏ
ਨਾ ਵਗ
ਕਿ ਹੋਰ ਕੀ ਕਰਨਾ ਤੇ?
ਮੈਂ ਧੋਤਾ ਵੀ ਨੀ ਤੜਕੇ ਦਾ,
ਮੇਰਾ ਵੀ ਨਹਾਉਣ ਦਾ ਜੀ
ਬਿਨਾਂ ਮੂੰਹ ਧੋਤੇ ਵਿਆਹ ਤੇ ਵਗ ਗਈ।
ਤੜਕੇ ਨੀ ਧੋਤਾ ਹੋਇਆ ਮੇਰੇ।
ਕਰਦਾ ਹੋਇਆ। ਜਿੰਦਾ ਵੱਡਾ ਆ ਗਿਆ ਹਨਾ, ਉਤਰੀ ਲਾ ਦਨੇ ਆਏ ਸਾਡੇ ਘਰ ਦੀ ਰਾਖੀ।
ਲੱਗਿਆ ਨੀ ਉੱਥੇ।
ਵੱਡਾ ਜਿੰਦਾ ਆ ਗਿਆ, ਹੱਥ ਨੇ ਛੋਟਾ ਲਾ ਲਾ।
ਉਹ ਵੀ ਪਿਆ ਸੀ ਲਵੇ ਲਵੇ ਪਿਆ ਸੀ।
ਉਹ ਮੈਂ ਪੇਟੀ ਵਾਲੇ ਨੂੰ ਲਾ ਤਾ। ਹੁਣ ਸਾਡੇ ਘਰ ਦੀ ਦੋ ਦਿਨ ਨਿਗਾਹ ਰੱਖਿਓ। ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀ ਤੁਹਾਨੂੰ ਵੀ ਸਾਰਿਆਂ ਨੂੰ। ਹੋਰ ਠੀਕ ਹੋ? ਭੂਆ ਨੂੰ ਮਿਲੇ ਆਈਏ।
ਸਾਗ।
ਮੁੰਨੀ ਦੋ ਦਿਨ ਜਵਾਕ ਦੇ ਵਿੱਚ ਆ ਗਈ। ਸਤਿ ਸ੍ਰੀ ਅਕਾਲ ਬਈ। ਮੁੰਨੀ ਦੋ ਲੋ ਜੀ, ਤਿਆਰੀਆਂ ਹੋ ਰਹੀਆਂ ਨੇ। ਹਲਦੀ ਦੀ ਤਿਆਰੀ।
ਇੱਧਰ ਮਾਈਆਂ ਦੀ ਡਿਊਟੀ ਪਾਲਕ ਤੇ ਲੱਗੀ ਹੋਈ ਹੈ, ਪਾਲਕ ਸਮਾਰਨੀ ਨੇ। ਇਹ ਆ ਸਾਡੀ ਪਿੰਡਾਂ ਦੀ ਸਾਂਝ, ਅਸਲੀ ਸਾਂਝ ਤੇ ਇਹ ਹੈ।
ਬਸ ਉਹ ਤਾਂ ਕਹਿੰਦੇ ਫੜਾ ਤੇ ਉਧਰ।
ਦਾਲ ਕਿਹੜੀ ਮੜੇ ਉੱਠੇ ਤੇ ਰੱਖੇ।
ਇਹ ਤਾਂ ਨਾ ਮੇਰੇ ਨਾਨਕੀ ਕਹਿੰਦੇ ਕਿ ਉੱਥੋਂ ਅਹ, ਛੱਤ ਵਿੱਚ ਦੀ ਕੋਈ ਨਿਕਲ ਗਈ, ਸਾਡੇ ਵਰਗੀ ਸੀਗੀ।
ਹਾਂ
ਚਾਚਾ ਜੀ ਨੇ ਨਾ ਮੇਰੇ ਗੋਡੇ ਦਾ ਇਲਾਜ ਕੀਤਾ। ਚਾਚਾ ਜੀ ਨੇ ਮੇਰਾ ਆਹ ਹੱਡ ਦੱਬਿਆ ਪੈਰ ਦਾ ਤੇ ਮੇਰੇ ਗੋਡੇ 'ਚ ਦਰਦ ਸੀਗਾ। ਚਾਚਾ ਜੀ ਇਹ ਨਾ ਮੋਢੇ ਗੋਡੇ ਦਰਦ ਦੇ ਕਮੈਂਟ ਦੱਬਦੇ ਨੇ, ਨਾੜਾਂ ਤੇ ਨਾੜਾਂ ਦੱਬਦੇ ਨੇ ਵੀ ਜਿੱਥੋਂ ਵੀ ਆਹ ਹੱਡ ਦੱਬਿਆ।
ਪੁਆਇੰਟ।
ਹੁਣ ਮੇਰਾ ਗੋਡਾ ਦੁਖਦਾ ਕਰਕੇ ਜੇ ਮੈਨੂੰ ਫਰਕ ਲੱਗਿਆ ਨਾ ਵੀ ਤੁਹਾਨੂੰ ਆਪਾਂ ਦੱਸਾਂਗੇ, ਚਾਚੇ ਦਾ ਐਡਰੈਸ ਵੀ ਦੇਵਾਂਗੇ। ਜੇ ਤੁਹਾਡੇ ਗੋ ਮੇਰਾ ਫਰਕ ਪੈ ਗਿਆ ਫੇਰ ਦੱਸੂਗੀ ਮੈਂ। ਚਾਚਾ ਵਧੀਆ ਇਲਾਜ ਕਰ ਲੈਂਦਾ ਬਾਹਾਂ ਦਾ ਵੀ, ਬਾਂਹ 'ਚ ਦਰਦ ਹੋਵੇ, ਲੱਤ 'ਚ ਦਰਦ ਹੋਵੇ, ਗੋਡੇ 'ਚ ਦਰਦ ਹੋਵੇ। ਇਹ ਭੂਆ ਜੀ ਦਾ ਭਾਈ ਹੈ, ਸਾਡੇ ਚਾਚਾ ਜੀ ਲੱਗਦੇ ਨੇ। ਹੁਣ ਕਹੋਗੇ ਤੇ ਤੁਸੀਂ ਵੀ ਚਾਚਾ ਜੀ ਕਿਉਂ ਨੇ, ਜੇ ਭੂਆ ਦਾ ਭਾਈ ਫਿਰ ਸਾਡੇ ਚਾਚਾ ਜੀ ਲੱਗਿਆ ਹੈ ਨਾ। ਤੇ ਆਪਾਂ ਫਿਰ ਤੁਹਾਨੂੰ ਚਾਚਾ ਜੀ ਨਾਲ ਸਮਾਰ ਕੇ ਕਿਤੇ ਗੱਲਬਾਤ ਕਰਾਵਾਂਗੇ ਹਨਾ। ਹੁਣ ਆਪਾਂ ਵਿਆਹ ਦੇਖ ਲਈਏ ਤੇ ਆਪਾਂ ਕਿਤੇ ਮੰਡੇਰੀ ਜਾ ਕੇ ਆਪਾਂ ਵੀਡੀਓ ਹਨਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਹੜੇ ਕਿਹੜੇ ਰੋਗਾਂ ਦੀ ਚਾਚਾ ਜੀ ਦਵਾਈ ਦਿੰਦੇ ਨੇ। ਬਾਕੀ ਬਖਸ਼ ਹੋਈ ਹੁੰਦੀ ਹੈ ਹਨਾ ਜਿਹਨੂੰ, ਫਿਰ ਉਹ ਫਿਰ ਆਟੋਮੈਟਿਕ ਠੀਕ ਹੋ ਜਾਂਦਾ ਬੰਦਾ ਵਾਹਿਗੁਰੂ ਦੇ ਘਰ ਦੀ ਜਦੋਂ ਬਖਸ਼ ਹੋਈ ਹੁੰਦੀ ਆਪਾਂ ਨੂੰ।
ਹਾਂ,
ਤੇ ਆਪਾਂ ਫਿਰ ਤੁਹਾਨੂੰ ਸਾਰਾ ਕੁਝ ਦੱਸਾਂਗੇ।
ਇਹਦਾ ਬਈ ਨਾ ਕਈ ਥਾਵਾਂ ਤੋਂ ਚਮਤਕਾਰ ਹੋਏ ਨੇ ਇਹ ਚੀਜ਼ ਦਾ ਚਮਤਕਾਰ ਕੀ ਹੋਇਆ?
ਹਾਂ
ਇੱਥੋਂ ਆਈ ਕੁੜੀ ਚੰਗਲੀ ਦੀ, ਤੁਹਾਡੇ ਵਰਗੀ, ਬੇਹੋਸ਼ ਹੋ ਕੇ ਡਿੱਗਣ ਲੱਗੀ ਸੀ ਦਰਦ ਨਾਲ, ਢੂਹੀ ਦਾ ਦਰਦ, ਲੱਤ ਦਾ ਦਰਦ, ਢਾਈ ਲੱਖ ਰੁਪਏ ਲੱਗ ਗਿਆ ਉਹਦਾ। ਆਪ ਲਵੇ ਆ ਪੈਰ ਦੱਬਣ ਨਾਲ ਮੁੜ ਕੇ ਦਵਾਈ ਕਰੀ।
ਬਸ ਫਿਰ ਆਪਾਂ ਤੁਹਾਨੂੰ ਜਿਹਨੂੰ ਲੋੜ ਹੋਊਗੀ ਫਿਰ ਤੁਹਾਡਾ ਐਡਰੈਸ ਦੇ ਦਾਂਗੇ ਆਪਾਂ, ਕਿਸੇ ਦਾ ਭਲਾ ਹੋਵੇ ਹਨਾ।
ਹਾਂ, ਜਿਹਨੂੰ ਵੀ ਇਹਦੇ ਨਾਲ ਠੀਕ ਹੁੰਦਾ।
ਹਾਂ, ਇੱਕ ਦਾ ਮੋਢਾ ਸੀਗਾ, ਆਹ ਭੈਣੀ ਦਾ, ਆ ਆ ਭੈਣੀ ਦਾ ਹੈਗਾ।
ਡਾਕਟਰ ਵੀ ਇੰਨੇ ਨੇ ਲਈ ਜਾਂਦੇ ਨੇ।
ਦੁਨੀਆ ਦੀ ਬਰਨਾਲੇ ਤੇ ਗਏ ਰਾਤ ਨੂੰ, ਐਂ ਗੱਲੀ ਪੈ ਗਏ, ਕਹਿੰਦਾ ਬਾਬਾ ਬਾਈ ਮੇਰਾ ਆਪ ਮੋਢਾ ਦੁਖਦਾ ਹੈਗਾ। ਮੈਂ ਕਰੀ ਬਾਂਹ ਬਾਂਹ ਇੱਥੋਂ ਦੱਬੀ ਹੈ, ਦੱਬਣ ਨਾਲ ਮੁੜ ਕੇ ਮਗਰ ਮੋੜਦਾ ਤਾਹਾਂ ਮੋੜਦਾ, ਜਾਂ ਮੁੜ ਕੇ ਦਰਦ ਨਹੀਂ ਹੋਇਆ ਮੇਰੇ।
ਅੱਛਾ, ਚਲੋ ਫਿਰ ਆਪਾਂ ਚਾਚਾ ਜੀ ਨਾਲ ਕਿਤੇ ਹਨਾ ਸਾਰੇ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਹਾਂ
ਗੋਡੇ ਦੁਖਦੇ ਨੇ ਜਾਂ ਗਿੱਟੇ ਦੁਖਦੇ ਨੇ ਕਿਸੇ ਜਾਂ ਬਾਂਹ ਦੁਖਦੀ ਆ, ਆਪਾਂ ਚਾਹ ਭੂਆ ਜੀ ਦੇ ਪੇਕਾ ਪਿੰਡ ਮੰਡੇਰੀ ਆ, ਆਪਾਂ ਮੰਡੇਰੀ ਜਾ ਕੇ ਆਪਾਂ ਤੁਹਾਨੂੰ ਮਿਲਾਵਾਂਗੇ ਨੇ ਪਰਿਵਾਰ ਨਾਲ ਨੇ ਚਾਚਾ ਜੀ ਨਾਲ।
ਹਾਂ, ਬਾਂਹ ਦੁਖਦੀ ਹੈ, ਪੇਟ ਦੀ
ਫਿਰ ਆਪਾਂ ਸਮਾਰ ਕੇ ਤੁਹਾਨੂੰ ਡਰੈਸ ਵੀ ਦੇਵਾਂਗੇ, ਜਿਹਨੂੰ ਜ਼ਰੂਰਤ ਹੋਈ ਹਨਾ ਘਰੇ ਆ ਕੇ ਇਲਾਜ ਕਰਾ ਸਕਦਾ ਗਾ। ਤੇ ਇਹ ਕੋਈ ਐ ਨਹੀਂ ਹੁੰਦਾ ਵੀ ਦਵਾਈਆਂ ਨਾਲ ਇਲਾਜ ਹੋਣਾ ਕੋਈ ਆ ਨਾ, ਆਪਾਂ ਥਾਵੇਂ ਥਾਵੇਂ ਆਪਾਂ ਸੁਣਦੇ ਹੀ ਆ ਫਲਾਨੇ ਥਾਵੇਂ ਬਾਬਾ ਜੀ ਵੀ ਬਖਸ਼ ਹੋਈ ਆ ਜਾਂ ਕਿਸੇ ਦੀ ਹਨਾ ਕੋਈ ਉਹ ਹੋਈ ਹੁੰਦੀ ਹੈ, ਵਾਹਿਗੁਰੂ ਦੀ ਕਿਰਪਾ ਹੀ ਹੋਈ ਹੁੰਦੀ ਆ।
ਬਹੁਤ ਜ਼ਿਆਦਾ ਇਹ ਕਿਰਪਾ ਹੁੰਦੀ ਹੈ।
ਗੁਰਸਿੱਖ ਪਰਿਵਾਰ ਹੁੰਦਾ ਜਦੋਂ ਨਾ ਵਾਹਿਗੁਰੂ ਦੀ ਕਿਰਪਾ ਵੀ ਹੋ ਜਾਂਦੀ ਹੈ ਜੀ ਉੱਤੇ ਹਨਾ, ਜਿਹੜਾ ਆਪਾਂ ਗੁਰੂ ਨਾਲ ਜੁੜੇ ਹੋਏ ਆ। ਜਦੋਂ ਚਾਹ ਹੁਣੀ ਬਣਾਈ ਹੈ ਪੁੱਤ ਸਾਰੀ, ਉਹ ਚ ਚਾਹ ਗੁੜ ਉਹ ਚ ਪਾਵਾਂ ਪੁੱਤ ਸਮਾਨ ਹੈ।
ਮੈਨੂੰ
ਜਦੋਂ ਇਹਦੇ ਉਹ ਨਾ ਛੱਤ ਦੇ ਵਿੱਚ ਦੀ ਨਿਕਲ ਗਈ, ਉਹਦੇ ਟੂਟੀ ਦੇ ਮਣਕੇ ਉਹ ਹੋ ਗਏ, ਪਤਾ ਨਹੀਂ ਕਿਵੇਂ ਜੇ ਵੀ, ਬਸ ਕਹਿੰਦੇ ਵੀ ਮੰਜੇ ਦੀ ਪੈ ਗਈ, ਬੈੱਡ ਰੈਸਟ ਹੀ ਚਾਹੀਦੀ ਉਹਨੂੰ ਹੁਣ, ਵੀ ਕੰਮ ਤਾਂ ਉਹ ਕਹਿੰਦੇ ਵੀ ਕਰ
ਹਾਂ
ਅੱਧਾ ਗੁੜ ਅੱਧੀ ਖੰਡ ਪਾਵਾਂ ਕੱਲੀ ਖੰਡ?
ਨਹੀਂ ਸਕਦੀ। ਤੇ ਉਹ ਨਾ ਫਿਰ ਅਹ, ਜਿਹੜਾ ਕੱਲ੍ਹ ਦਾ ਸਰਪੰਚ ਸੀਗਾ, ਉਹਨੂੰ ਤੁਹਾਡੇ ਵਾਂਗੂ ਪੈਂਟ ਦੱਬਣੇ ਆਉਂਦੀ ਸੀਗੀ।
ਆ ਸਵਾਦ ਬਣ ਗਿਆ ਚਾਹ।
ਤੇ ਖਾਣੇ
ਹਾਂ, ਕੱਲ੍ਹ ਦੀ ਤੇ ਉਹਨੇ ਨਾ
ਵਿਹਲੀਓ ਡੱਕੇ ਤੋੜ ਲੋ ਕੋਈ।
ਪਕੌੜੇ ਬਣੀ ਜਾਂਦੇ ਨੇ। ਇਧਰ ਕੀ ਕੱਟ ਰਹੇ ਹੋ? ਪਨੀਰ ਵਾਲੇ ਪਕੌੜੇ ਬਣਨਗੇ, ਤਿਆਰੀ ਹੋ ਰਹੀ ਹੈ। ਅੱਛਾ ਭਰਦੇ ਨੇ
ਕਰੀ।
ਇਹ ਤੁਸੀਂ ਆਪੇ ਕੱਟਿਆ ਸਾਰੀ ਕਿ ਹਲਵਾਈ ਨੇ ਕੱਟ ਕੇ ਦਿੱਤੀ? ਆ ਕੱਟ ਭਾਈ ਜੀ, ਜਿਵੇਂ ਆਪਾਂ ਦੁਬਾਰੇ ਆਵਾਂਗੇ ਉਹ ਸਾਰਾ ਖਾਣਾ ਦਾਣਾ ਤਿਆਰ ਹੋ
ਫੋਨ ਚੱਕ ਲਿਆ ਸੁਖਮਨ ਦੂਜਾ ਓਟੇ ਤੇ ਪਿਆ ਗਾ, ਚੱਕ ਨੀ।
ਆ। ਡੇਢ ਵੱਜ ਗਿਆ।
ਬਾਬਾ ਮੈਂ ਖੜੀ ਆਪਣਾ ਟੱਕਰਾ ਲੈ ਲਿਆ ਹੁਣ।
ਮਹਾ ਆਪਣੀ ਤਾਂ ਕੜਾ ਜਿਹਾ ਲੱਗਦਾ, ਦੁੱਧ ਬਾਅਦ ਵੀ ਨੀ ਦਿੰਦੀ ਹਨਾ।
ਨਹੀਂ।
ਗੁਰਦੁਆਰੇ ਕੀ ਪ੍ਰੋਗਰਾਮ ਅੱਜ?
ਪ੍ਰੋਗਰਾਮ।
ਕਿੰਨੀਆਂ ਗੱਡੀਆਂ ਖੜੀਆਂ ਨੇ ਦੇਖ। ਪਰਿਵਾਰ ਵਾਲਾ ਵੱਡਾ ਕਹਿੰਦੇ ਇਹਨਾਂ ਦੇ।
ਇਹ ਹਮਾਰੇ ਪਿੰਡ ਕੀ ਸੱਥ ਹੈ।
ਆਹ ਦੇਖੋ ਜੀ ਦਿਆਲਗੜ੍ਹ ਦੀ ਸੱਥ ਦਾ।
ਕਿੰਨਾ ਸੋਹਣਾ ਹਾਲ।
ਮਣੀ ਸਿੰਘ ਹਜੇ ਤਾਂ ਲੋਟ ਆ, ਤੜਕੇ ਦੇਖਿਆ ਕਰ।
ਹਾਂ।
ਪਾਣੀ ਪਿਆਉਣ।
ਆਏ ਆਏ, ਇੰਨਾ ਉੱਚਾ ਨਹੀਂ ਕਰਨਾ ਤੀ ਆਹ।
ਹਾਂ, ਗਾਵੜ ਬਗੂੰਦਾ।
ਅੱਛਾ, ਪੋਸਟਰ।
ਸਾਡਾ ਨਵਾਂ ਸਰਪੰਚ ਠੀਕ ਕਰੂ ਇਹ ਗੰਦ ਹੁਣ। ਗੰਦ ਪਿੱਲ ਸਾਡਾ ਨਵਾਂ ਸਰਪੰਚ ਲੋਟ ਕਰੂਗਾ।
ਉਰੇ ਲਿਆ ਇਹਨੂੰ, ਉਰੇ ਲਿਆ ਮੰਤ ਨੂੰ, ਉਰੇ ਆ ਉਰੇ। ਭਾਈ ਤੂੰ ਗੱਲ ਸੁਣ, ਕੀ ਕਰਨ ਆਈ ਆ ਉਰੇ, ਕੀ ਕਰਨ ਆਈ ਆ ਤੂੰ?
ਮੈਂ ਨਾਨਕੀ ਆਈ ਆਂ।
ਵਿਆਹ ਵਾਲਿਆਂ ਦੇ ਚੱਲ, ਵਿਆਹ ਆਈਆਂ।
ਹਾਂ, ਵਿਆਹ ਆਈ ਆਂ।
ਹਾਂ, ਉੱਥੇ ਚੱਲ ਵਿਆਹ ਵਾਲਿਆਂ ਦੇ। ਹਾਂ, ਵਿਆਹ ਵਾਲਿਆਂ ਦੇ ਜਾਓ। ਮੰਤ ਕਿਹਦੇ ਆਈਆਂ?
ਕੀ ਕਰਨ ਆਈ ਆ ਨਾਨਕੀ?
ਵਿਆਹ ਕੀ ਕਰਨ ਆਈ ਹੈ?
ਤੇ ਆਈਆਂ।
ਮੈਂ ਤੇ ਆਈ ਆਂ ਮੈਂ।
ਹੈਂ?
ਬਾਤੇ।
ਕਿਹਦੇ ਵਿਆਹ ਤੇ ਆਈਆਂ?
ਕਿਹਦਾ ਬਾਗ ਆ? ਮਾਛੀ ਦਾ ਕਿ ਮਾਛੀ
ਪਾਚੀ ਦਾ। ਚੱਲ ਉਹਨਾਂ ਦੇ ਪਕੌੜੇ ਖਾ ਜਾ ਕੇ ਵਿਆਹ ਦੇ, ਚੱਲ।
ਡੈਡੀ ਹੁਣ ਵੀ ਖਵਾਉਣਗੇ ਪਕੌੜੇ?
ਯੈਸ।
ਚੱਲ ਲੱਗੇ ਪੈਲ।
ਘਰੇ ਵੀ ਕੰਮ ਜ਼ਰੂਰੀ ਨੇ। ਘਰੇ ਆ ਕੇ ਕੱਪੜੇ ਕੁੱਪੜੇ ਬਾਅਦ ਲੱਗੇ, ਮੱਝਾਂ ਨੂੰ ਕੱਕਣ ਦਾ ਪਾਇਆ, ਹਜੇ ਗੋਹਾ ਸਿੱਟਣਾ, ਪਾਣੀ ਪਿਆਉਣਾ, ਧਾਰਾਂ ਚੋਣੀਆਂ ਨੇ, ਫਿਰ ਤਿਆਰ ਹੋ ਕੇ ਵਿਆਹ ਵਾਲੇ ਜਾਣਾ। ਖਾ- ਖਾਣਾ ਗਾਣਾ ਅੱਜ ਸਾਡਾ ਵਿਆਹ ਵਾਲਿਆਂ ਦੇ ਆ। ਸਾਡੀ ਭੂਆ ਦੇ ਘਰੇ ਆ ਸਾਡਾ ਖਾਣਾ ਗਾਣਾ
ਕੋਮੀ ਹੈ ਕਿਆ?
ਆ ਕੇ ਨਾ
ਆ ਵਾਲਾ ਮਨ ਚ ਕੀ ਕਰਦੀ ਆ?
ਆਹਾਂ ਮਨ ਤੇਰਾ
ਕੱਪ।
ਮੈਂ ਕਹੀ ਨਾ ਲੋਕ ਕਿਉਂ ਨਹੀਂ ਖੁੱਲਦਾ ਹੈਗਾ ਕੋਈ ਇਹ।
ਜ਼ੀਰੋ ਜ਼ੀਰੋ ਇਹਦਾ।
ਆ ਮੈਂ ਉਹਦੇ ਹਿਸਾਬ ਨਾਲ ਖੋਲੀ ਜਾਂਦਾ।
ਧਾਰ ਦੋ ਪੁੱਤ, ਹੋ ਜੋ ਤਿਆਰ, ਮੈਂ ਧਾਰਾਂ ਕੱਢ ਲਾਂ, ਫਿਰ ਚੱਲਾਂਗੇ ਵਿਆਹ ਵਾਲਿਆਂ ਦੇ।
ਬਈ ਤੂੰ ਤਾਂ ਨਹੀਂ ਕਰਦੀ ਪ੍ਰੋਬਲਮ ਕੱਪ?
ਕਰੂੰਗੀ ਕੱਪ ਮੈਂ।
ਹਾਂ, ਤੂੰ ਕਿਹੜਾ ਕੱਪ ਕਰੇਗਾ?
ਆ ਨਾ ਲਾਈ ਤੇਰੇ ਹੱਥ।
ਤੂੰ ਕਿਹੜਾ ਕੱਪ ਕਰੇਗਾ ਭਾਈ?
ਗੁਗਲੂ ਅਦਰ।
ਜਾ ਦੇਖ ਕੇ ਆ। ਇਹਨੂੰ ਕੀ ਕਰਾਂਗੇ? ਮਾਰੀ ਟਾਕੀ ਟੁੱਕੀ ਮਾਰੇਂਗੀ ਇਹਦੇ। ਉਹ ਪੜੇ ਆਹਾਹਾਹਾ। ਜਾ ਲਿਆ ਕੇ ਦੇ।
ਮੇਕਅਪ ਕੀ ਕੀ ਲੈ? ਅੱਛਾ, ਲਿਫਾਫੇ ਚ ਪਏ ਨੇ।
ਲਫਾਫੇ ਥੱਲੇ ਹੋਣਗੇ।
ਆ ਜਾ, ਉੱਤੇ ਤੱਕ ਤਾਂ ਜਾਣਾ ਹੈ।
ਆਜਾ ਆਜਾ ਆ। ਕਿਹਦਾ ਫੋਨ ਆ ਗਿਆ? ਕਿਹਦਾ ਆਪਣਾ ਮੋਬਾਈਲ ਹੈ?
ਆਪਣਾ ਹੀ ਹੈ ਤਾਂ।
ਇਹ ਕਿਹਦਾ ਮੋ- ਮੋਬਾਈਲਾਂ ਦਾ ਕਿਹੜਾ ਪਤਾ ਲੱਗਦਾ ਹੈ?
ਮੈਂ ਤਾਂ ਮੈਨੂੰ ਮੇਕਅਪ ਕਰਨਾ ਸਿਖਾ ਦੇਂਗੀ? ਕਹਿੰਦੀ ਆ।
ਇਹ ਤਾਂ ਬੜਾ ਹੱਥ ਆਉਂਦਾ। ਕਦੋਂ ਦੀ, ਜਦੋਂ ਦੀ ਇੱਥੇ ਆਈ ਆ ਉਦੋਂ ਦੀ ਆਈ।
ਉੱਤੇ ਵਿੱਚ ਯਾਰ ਲਾਈ ਜਾਂਦੇ ਸਾਰਾ ਕੁਝ, ਤੇਰੀ ਮੰਮੀ ਛਿੱਤਰ ਲਾਊ।
ਇਹ ਇਹ ਨਹੀਂ ਦਿੱਤਾ, ਕਹਿੰਦੀ ਵਾਧੂ ਹੈ।
ਅੱਛਾ, ਵਾਧੂ ਹੈ, ਮਾਂ ਵੀ ਨਵਾਂ।
ਮੈਂ ਕਦੇ ਲਾਇਆ।
ਦੇਖ ਲੈ।
ਬਹਿ ਜਾ, ਕੁਰਸੀ ਲੈ ਕੇ ਦੇ ਫੁੱਫੜ ਜੀ ਨੂੰ।
ਗੁੰਮ ਲੈ ਕੇ ਦੇਈ।
ਇੱਧਰ ਮੂੰਹ ਦੇਖ ਲੈ।
ਹਾਂ, ਆਈ ਦੇਖ ਲੈ ਬੂ ਕਾਲ ਕੀ ਕਾਲਾ ਕੀ ਲਾਇਆ?
ਕਾਲਾ ਕਰ ਲੈ।
ਕਾਲ ਚਲਾ ਲਈ।
ਕਿੰਨਾ ਸੋਹਣਾ ਲੱਗ ਰਿਹਾ ਮਨ ਤਾਂ। ਇਹ ਕਹਿੰਦੀ ਮੈਂ ਤੈਨੂੰ ਸਿਖਾ ਦੂੰ ਮੇਕਅਪ ਕਰਨਾ।
ਨਾ ਨਾ, ਸਿਰ ਨੂੰ ਕਿਉਂ ਸਹੀ ਡੋਰੀ, ਮੰਮੀ ਡੋਰੀ ਪਾਉ ਇਹਦੇ।
ਵੀਰ ਕਹਿੰਦਾ ਚਾਹ ਲੱਗੀ ਪਈ ਹੈ ਕਹਿੰਦਾ।
ਤ੍ਰੇਹਠ ਓਨਲੀ।
ਹਾਏ, ਘਟ ਗਈ। ਉਹਨਾਂ ਨੇ ਕੰਡੇ ਤਾਂ ਚੌਂਟ ਉਹਦੇ ਤੁਰ ਕੇ ਗਈ ਤੀ, ਉਹਦੇ ਹੈਗਾ ਤੀ ਮੇਰਾ ਸਿਆਹਟ। ਆਪਾਂ ਬਾਜੇ ਨੂੰ ਵੀ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ।